ਹੈਲੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ sat shri akal. ਤੁਹਾਡਾ ਸਵਾਗਤ ਹੈ ਸਾਡੇ Toor ਫੈਮਿਲੀ ਬਲੌਗ ਤੇ। ਅੱਜ ਹੈਗਾ ਦਿਨ ਸ਼ਨੀਵਾਰ ਤੇ ਆਪਾਂ ਕਰਨ ਲੱਗੇ ਹਾਂ ਅੱਜ ਦਾ ਬਲੌਗ ਸ਼ੁਰੂ। ਤੇ ਆਪਾਂ ਚੱਲਦੇ ਹਾਂ ਹੁਣ ਪੱਠੇ ਚੁਕਾਉਣ ਪਹਿਲਾਂ ਸਭ ਤੋਂ ਪਹਿਲਾਂ। ਤੇ ਜਿਹੜਾ ਟਾਈਮ ਹੋ ਗਿਆ 7 ਵੱਜ ਚੁੱਕੇ ਨੇ ਤੇ ਬੱਚੇ ਅੱਜ ਘਰੇ ਨੇ, ਉਹਨਾਂ ਦੇ ਪੇਪਰ ਖਤਮ ਹੋ ਗਏ ਨੇ, ਸੁੱਤੇ ਪਏ ਨੇ ਹਜੇ। ਤੇ ਆਪਾਂ ਹੁਣ ਚੱਲਦੇ ਹਾਂ ਪੱਠੇ ਚੁਕਾਉਣ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਆ ਕਰੋ। ਤੇ ਆਪਾਂ ਚੱਲਦੇ ਹਾਂ ਪੱਠੇ ਚੁਕਾ ਕੇ ਆਉਣੇ ਆ। ਤੇ ਗੋਹਾ ਆਪਾਂ ਸੱਟ ਲਿਆ ਵਾ। ਗੋਹਾ ਤਾਂ ਆਪਾਂ ਸੁਬਾਹ ਸੁਬਾਹ ਹੀ ਕੰਮ ਚੱਕਦੇ ਨੇ ਗੋਹੇ ਦਾ ਤਾਂ। ਤੇ ਨੂਰੀ ਬੰਨ੍ਹੀ ਪਈ ਹੈ ਬਾਹਰ। ਨੂਰੀ ਤੇ ਸਰਦਾਰ ਜੀ ਨੇ ਪੱਠੇ ਵੱਢ ਲਏ ਨੇ, ਮੌਕੇ ਤੇ ਹੀ ਆ ਗਈ ਮੈਂ।
ਮੈਂ ਕਿਹਾ ਆਵਾਜ਼ਾਂ ਮਾਰੀ ਜਾਂਦਾ, ਮੈਂ ਤਾਂ 5 ਮਿੰਟ ਹੋ ਗਏ ਵੱਢਿਆਂ ਨੂੰ। ਕਹਿੰਦੇ ਮੈਂ ਕਿਹਾ ਸੁਣੀ ਨਹੀਂ ਆਵਾਜ਼ ਨਾ ਲੱਗਦਾ। ਫਿਰ ਮੈਂ ਕਿਹਾ ਚੱਲ ਬਾਈ ਚੱਕ ਦਾਤ ਤੇ ਚੱਲ ਗਏ।
ਮੈਂ ਨੀਤੂ ਉਹਨਾਂ ਨੂੰ ਚਾਹ ਦੇ ਕੇ ਆਈ ਹਾਂ। ਮਿਰਚਾਂ ਦਾ ਵੇਖ ਕੀ ਹਾਲ ਕਰਤਾ ਕੁੱਤਿਆਂ ਨੇ।
ਮਿਰਚਾਂ ਕੁੱਤੇ ਬਾਹਲੇ ਲੰਘਦੇ ਬੈਠੀ ਆ ਵੇ।
ਗੁੱਡਣ ਵਾਲੀਆਂ ਆਉਣ ਥੋੜੀਆਂ ਥੋੜੀਆਂ।
ਤੇ ਨਾ ਉਹ ਕਸੀਆ ਜਿਹਾ ਲੈ ਕੇ ਨਾ ਉਹਦੇ ਨਾਲ ਗੁੱਡਣਾ।
ਮੂੰਗਰੇ ਲੱਗੇ ਪਏ ਆ, ਆਪਾਂ ਅੱਜ ਤੋੜਾਂਗੇ ਇਹਨਾਂ ਨੂੰ।
ਛੋਟੇ ਬਾਹਲੇ ਆ ਹਲੇ ਕਿਤੇ ਟੁੱਟਣੇ ਨੀ।
ਫੇਰ ਪੱਕ ਜਾਂਦੇ ਆ।
ਟੁੱਟਣੇ ਨਹੀਂ ਹਜੇ, ਇਹ ਬਰੀਕ ਬਾਹਲੇ ਆ। ਆਹ ਵੇਖੀ ਦੂਜੀ ਹਾਲੋਂ ਦੇ ਉਹ ਵੀ ਬਣਿਆ ਪਿਆ।
ਅੱਜ ਤਰੇਲ ਹੈਗੀ, ਕੱਲ ਹੈ ਨਹੀਂ ਸੀ।
ਤੈਨੂੰ ਕਿਹਾ ਤਾਂ ਸੀ ਕੱਲ ਨੂੰ ਪਵਾਵਾਂਗੇ ਟਰੈਕਟਰ।
ਕਹਿੰਦੇ ਤਰੇਲ ਤੇ ਨੰਗੇ ਪੈਰੀ ਤੁਰਨਾ ਚਾਹੀਦਾ, ਨਿਗਾਹ ਵੱਧਦੀ ਆ। ਆਵੇ ਕਿੰਨੇ ਲੱਗੇ ਇੱਧਰ ਮੂੰਗਰੇ।
ਇਹਦੇ ਨਾਲ ਥੋੜੇ ਜਿਹੇ ਵੱਡੇ ਆ ਮਾੜੇ ਮਾੜੇ ਇਹਦੇ ਨਾਲ।
ਆਵੇ ਇਹਦੇ ਨਾਲ ਤਾਂ ਵੱਡੇ ਆ, ਪੱਕ ਜਾਣੇ ਆ ਮੁੜ ਕੇ।
ਜਿੰਨੇ ਹੈਗੇ ਕੇਰਾਂ ਸਾਰੇ ਹੀ ਤੋੜ ਲਿਓ, ਮੁੜ ਕੇ ਆਪਾਂ ਪੱਟ ਦੇਣੇ ਆ ਇਹ।
ਹਾਂ, ਦੋ ਜਣਿਆਂ ਜੋਗੀ ਬਣ ਜੇ ਸਬਜ਼ੀ ਬਹੁਤ ਆ।
ਬਰਸੀਨ ਖਰਾਬ ਹੋ ਜਾਣਾ ਮੁੜ ਕੇ ਆਪਣਾ ਨਹੀਂ ਤਾਂ।
ਹੁਣ ਲਓ ਜੀ ਆਪਾਂ ਪੰਡ ਬੰਨ ਲਈਏ। ਲਓ ਜੀ ਇੱਕ ਪੰਡ ਆਪਾਂ ਚੁਕਾਤੀ ਆ ਤੇ ਇੱਕ ਪੰਡ ਹੋਰ ਬਣੂਗੀ। ਚਿੜੀਆਂ ਦੀਆਂ ਆਵਾਜ਼ਾਂ ਆਉਂਦੀਆਂ ਸਵੇਰੇ ਸਵੇਰੇ, ਬਹੁਤ ਵਧੀਆ ਲੱਗਦੀਆਂ। ਕਣਕਾਂ ਵੀ ਹੁਣ ਕੇਰਾਂ ਹੀ ਨਿਸਰ ਆਉਣੀਆਂ। ਆਪਣੇ ਵੀ ਅੱਜ ਗਰਮ ਕੱਪੜੇ ਥੋੜ੍ਹੇ ਜਿਹੇ ਰੱਖਦੇ ਹਾਂ, ਪਾਣੀ ਹੈ ਨਹੀਂ ਸੀ ਇਸ ਕਰਕੇ ਧੋਤੇ ਨਹੀਂ ਸੀਗੇ। ਤੇ ਹੁਣ ਆਪਾਂ ਜਿਹੜੇ ਦੋ ਰਜਾਈਆਂ ਆਪਣੀਆਂ ਪਈਆਂ ਵਾ ਉਹਨਾਂ ਦੇ ਆਪਾਂ ਛਾੜ ਜਿਹੜੇ ਆ ਉਹ ਲਾਹ ਕੇ ਗਿਲਾਫ ਆਪਾਂ ਧੋਵਾਂਗੇ ਅੱਜ। ਤੇ ਜਿਹੜੇ ਮੋਟੇ ਕੱਪੜੇ ਉਹ ਸਾਰੇ ਅੱਜ ਆਪਾਂ ਸਾਂਭ ਦੇਵਾਂਗੇ।
ਪੱਲੀ ਪਾਟ ਗਈ ਸਾਰੀ।
ਪੱਲੀ ਸ਼ੀਸ਼ਿਆਂ ਵਾਲੀ ਆ, ਇਹਦੇ ਪੱਠੇ ਦੀਂਹਦੇ ਰਹਿੰਦੇ ਆ ਥੱਲੇ।
ਪੱਠੇ ਜੇ ਕੇਰਾਂ ਹੀ ਵੱਧ ਗਏ ਹੁਣ ਗਰਮੀ ਨਾਲ, ਵੱਡੇ ਵੱਡੇ ਹੋ ਗਏ ਤੇ ਸਿਆਲਾਂ 'ਚ ਵੱਧਦੇ ਨਹੀਂ ਠੰਡ ਨਾਲ। ਜੀ ਦਾਤ ਚੱਕ ਲਈਏ।
ਬਾਹਰ ਖੁੱਲ੍ਹਾ
ਨੂਰੀ ਨੂੰ ਲਿਆ।
ਲੋਈ ਬਾਹਰ ਦਾ।
ਥੱਲੇ ਨੂੰ ਢਾਲਣ ਵਾਲੀ ਤੂੜੀ। ਕੁਛ ਪਾਥੀਆਂ ਆਪਣੇ ਇੱਥੇ ਪਈਆਂ, ਇਹ ਥੋੜ੍ਹੀਆਂ ਥੋੜ੍ਹੀਆਂ ਗਿੱਲੀਆਂ ਸੀ। ਉਧਰ ਫਰਸ਼ ਲਾ ਕੇ ਨਾ ਉਹ ਮਿੱਟੀ ਪਾ ਕੇ ਫੇਰ ਹੀ ਉਧਰ ਰੱਖਾਂਗੇ ਹੁਣ ਪਾਥੀਆਂ।
ਟਾਈਮ ਲੱਗਣਾ ਹੀ ਆ ਫਿਰ।
ਉਹਨਾਂ ਟਾਈਮ ਇੱਥੇ ਹੀ ਰੱਖ ਦਾਂਗੇ ਸਾਰੀਆਂ, ਮੁੜ ਕੇ ਚੱਕ ਚੱਕ ਕੇ ਉੱਧਰ ਰੱਖ ਦਾਂਗੇ।
ਦੋ ਰੱਖ ਦਿਆਂਗੇ, ਇੱਕ ਹੀ ਬਹੁਤ ਆ।
ਇੱਕ ਹੀ ਬਹੁਤ ਆ, ਥੋੜ੍ਹੀ ਥੋੜ੍ਹੀ ਪਾਈ ਦੀ ਆ।
ਕਿਹੜਾ ਬਾਹਲੇ ਵੱਡੇ ਲਾਉਣੇ ਆ।
ਤੇ ਆਪਣੀ ਜਿਹੜੀ ਟਾਹਲੀ ਆ ਉਹ ਵੀ ਪੁੱਟਿਆ ਹੀ ਆ ਸਾਰੀ। ਫਿਰ ਮੱਝਾਂ ਨੂੰ ਛਾਂ ਰਹਿੰਦੀ ਆ ਜਦੋਂ ਇਹ ਗਰਮੀ 'ਚ ਹੋ ਜਾਂਦੀ ਆ, ਤੇ ਵਧੀਆ ਮੁੜ ਕੇ ਛਾਂ ਇੱਥੋਂ ਤਾਈਂ ਆ ਜਾਂਦੀ ਆ। ਨੀਤੂ ਉੱਠ ਖੜੀ ਆ। ਅੱਜ ਕਿੱਦਾਂ ਦਾ ਮਹਿਸੂਸ ਹੋ ਰਿਹਾ ਘਰੇ ਰਹਿ ਕੇ? ਹੈਂ, ਅੱਜ ਘਰੇ ਆ। ਚੱਲ ਨੀਤੂ, ਅਜੇ ਕੰਮ ਸ਼ੁਰੂ ਕਰੀਏ ਪੁੱਤ। ਝਾੜੂ ਲਾ ਦੇ ਤੂੰ ਇੱਥੇ, ਫਿਰ ਮੈਂ ਪੋਚਾ ਲਾ ਦੂੰਗੀ। ਹਾਂਜੀ, ਕੱਪੜੇ ਵੀ ਆਪਾਂ ਪਾ ਕੇ ਆਉਣੇ ਮਸ਼ੀਨ 'ਚ।
ਮੰਮੀ ਨੇ ਧੋਣੇ ਆ ਹੁਣ ਛਾੜ, ਰਜਾਈਆਂ ਸਾਂਭ ਦੇਣੀਆਂ ਵਾ।
ਇੱਥੇ ਹੌਲੀ ਹੌਲੀ ਕਰਕੇ ਧੁੱਪ ਆ ਜਾਣੀ ਆ।
ਹਾਂਜੀ, ਪਾਣੀ ਕਰਕੇ ਪਾਣੀ ਨਹੀਂ ਆਉਂਦਾ ਸੀ, ਤਾਂ ਹੀ ਕਰਕੇ ਆਪਾਂ ਰੱਖੀ ਬੈਠੇ ਸੀ, ਨਹੀਂ ਤਾਂ ਆਪਾਂ ਪਹਿਲਾਂ ਹੀ ਧੋ ਦੇਣੇ ਸੀ।
ਤੇ ਟੂਟੀ ਆ ਗਈ ਹੁਣ।
ਹੁਣ ਪਾਣੀ ਆਪਣੇ ਵਾਧੂ ਹੋ ਗਿਆ ਤੇ ਹੁਣ ਆਪਾਂ ਧੋਵਾਂਗੇ ਸਾਰੇ।
ਫੇਰ ਉਹਨਾਂ ਨੂੰ ਪਾਣੀ ਲਾਉਣ ਲੱਗ ਪਿਆ।
ਦੂਜੇ ਪਾਈਪ ਨਾਲ ਟੂਟੀ
ਆਹ ਵੇਖੋ ਕਿੰਨੇ ਬੂਟੇ ਸੁੱਕ ਗਿਆ ਤਾਂ।
ਟੂਟੀ ਨਾਲ ਲਾ ਦੇ ਇੱਥੋਂ ਪਾਣੀ।
ਕੰਮ ਤੇ ਜਾਣਾ ਡੈਡੀ?
ਆ ਸਾਰੇ ਹੀ ਸੁੱਕ ਚੱਲੇ ਆ ਤਾਂ।
ਲਓ ਜੀ, ਇੱਕ ਤਾਂ ਲੈ ਗਿਆ। ਰਜਾਈਆਂ ਹੀ ਬਾਲੀਆਂ ਭਾਰੀਆਂ।
ਝਾੜ ਦੇ ਨਾਲ ਭਾਵੇਂ ਕੀ ਧੋਕੇ ਨਿਕਲ ਕੇ ਉੱਤੋਂ।
ਇੱਕ ਰਜਾਈ ਦਾ ਛਾੜ ਲੈ ਗਿਆ ਸੀ, ਦੂਜੀ ਦਾ ਵੀ ਲੈ ਗਿਆ ਵਾ। ਤੀਜਾ ਗਦੇਲਾ ਵਾ, ਇਹਦਾ ਵੀ ਲਾਉਣਾ ਵਾ।
ਸਾਰੇ ਸਾਂਭ ਦੇਣੇ। ਹੁਣ ਕੱਢਾਂਗੇ ਦਰੀਆਂ।
ਹੁਣ ਹੁਣ ਗਰਮੀਆਂ ਆ ਗਈਆਂ ਵਾ। ਇਹਦਾ ਤਾਂ ਮਿੰਟ ਹੀ ਲੈ ਗਿਆ ਨਾ।
ਅੱਛਾ, ਇਹਨਾਂ ਧੁੱਪ ਲੱਗ ਜੂ, ਫਿਰ ਰੱਖ ਦਾਂਗੇ।
ਆ ਮੰਜਾ ਵਿਛਾ ਕੇ ਉੱਤੇ।
ਸਾਰਿਆਂ ਦੇ ਛਾੜ ਲਾਤੇ ਆ, ਹੁਣ ਆਪਾਂ ਇਹਨਾਂ ਨੂੰ ਧੋਵਾਂਗੇ ਛਾੜਾਂ ਨੂੰ।
ਲਓ ਜੀ, ਮਸ਼ੀਨ 'ਚ ਆਪਾਂ ਪਾਣੀ ਪਾ ਲਈਏ। ਲਓ ਜੀ, ਸਰਫ ਆਪਾਂ ਪਾ ਦਿੱਤੀ ਹੈ ਤੇ ਪਹਿਲਾਂ ਆਪਾਂ ਇੱਕ ਧੋਵਾਂਗੇ। ਇਹਨਾਂ ਨੂੰ ਆਪਾਂ ਅੱਜ ਦਾ ਦਿਨ ਧੁੱਪ ਲਵਾਵਾਂਗੇ। ਜੇ ਧੁੱਪ ਲੱਗ ਗਈ ਤੇ ਫਿਰ ਆਪਾਂ ਇਹਨੂੰ ਪੇਟੀ ਦੇ ਵਿੱਚ ਰੱਖ ਦੇਵਾਂਗੇ।
ਡੈਡੀ ਲਾਉਣ ਲੱਗਾ ਵਾ ਪੈਪ, ਕੱਲ ਲੈ ਕੇ ਆਂਦਾ ਸੀਗਾ।
ਉਹ ਮੈਂ ਕਿਹਾ 10 ਰੁਪਈਏ ਫੁੱਟ ਹੀ ਹੋ ਗਿਆ ਇੱਕ ਹਿਸਾਬ ਦਾ, ਮੈਂ ਕਿਹਾ ਪਿਆ ਫਿਰਦਾ।
ਹੋਰ ਆ ਮੁੜ ਕੇ ਤੇ ਮਗਰੋਂ 15 ਰੁਪਈਏ ਮਹਾਂ ਪਾਣੀ ਲਾ ਉਹ ਨਿਕਲਿਆ ਉਹ ਪਾਣੀ ਆਏ।
ਹਾਂ, ਨਿਕਲੂਗਾ ਕਿਉਂ ਨਾ ਲੈ।
ਪਾਲਕ ਅੱਜ ਸਾਰੀ ਵੱਢਣੀ ਆ,
ਹੈਂ?
ਵੱਢ ਲਈਏ ਸਾਰੀ ਤੇ ਇਹਨੂੰ ਪੱਤਾ ਪੱਤਾ ਤੋੜ ਕੇ ਧਰ ਲਾਂਗੇ ਵਿੱਚ।
ਤੇ ਰਹਿਣ ਰਹਿਣ ਤੋਂ ਪਾਣੀ ਬਾਹਰ ਭਰਦਾ ਉਧਰੋਂ ਆਉਂਦਾ ਥੋੜਾ
ਭਰਨ ਨੂੰ ਤਾਂ ਪਾਣੀ ਤਾਂ ਸਾਰੇ ਇੱਕੋ ਜਿਹਾ ਹੀ ਖੜ ਜਾਣਾ।
ਲਓ ਜੀ, ਮੋਟਰ ਆਪਾਂ ਪੈਪ ਲਾ ਦਿੱਤਾ ਨਵਾਂ ਤੇ ਹੁਣ ਆਪਾਂ ਨੂੰ ਸੌਖਾ ਹੋ ਜਾਊਗਾ ਪਾਣੀ ਭਰਨਾ।
ਵਿੱਚ ਇਹ ਕਰਨ ਵਿੱਚ ਹੀ ਥੋੜਾ
ਆ ਤਾਰ ਨੱਪਣ ਵਾਲੀ ਆ।
ਤਾਰ
ਕੋਈ ਨਹੀਂ ਪਈ ਰਹਿਣ ਦੇ ਤਾਰ ਤੂਰ ਬਹੁਤ।
ਇਹਨੇ 2 ਮਿੰਟਾਂ 'ਚ ਭਰ ਦੇਣਾ। ਲੈ, ਅੱਧਾ ਤਾਂ ਭਰ ਵੀ ਗਿਆ ਓਏ।
ਉਧਰੋਂ ਪਾਣੀ ਐ ਭਰ ਜਾਣਾ, ਇਧਰੋਂ ਬਾਹਰ ਭਰ ਜਾਣਾ ਸੀ, ਉਧਰੋਂ ਪਾਣੀ ਨਹੀਂ ਆਉਣਾ।
ਕਿੰਨੇ ਦਿਨ ਹੋ ਗਏ ਪਾਣੀ ਚੰਗੀ ਤਰ੍ਹਾਂ ਬੂਟਿਆਂ ਨੂੰ ਨਹੀਂ ਲੱਗਾ ਤੇ ਅੱਜ ਚੰਗੀ ਤਰ੍ਹਾਂ ਨਵਾ ਦੇਣੇ ਆ। ਉਧਰ ਅੰਜੀਰ ਵੀ ਆਪਣਾ ਫੁੱਟਿਆ ਆ।
ਅੱਜ ਤਾਂ ਨਹੀਂ ਕੱਢਿਆ ਸੀ ਪਾਣੀ ਜਾਂ ਮੈਲਾ ਜਿਹਾ ਲੱਗਦਾ ਵਿੱਚ।
ਵੇਖੀ ਡੈਡੀ, 2 ਮਿੰਟਾਂ 'ਚ ਭਰਤਾ।
ਅਮੀਕੂ ਆ ਬਾਲਟੀ ਫੜਾ।
ਅਬੀ
ਬਾਲਟੀ ਫੜਾ ਤੇ ਫੁੱਲਾਂ ਨੂੰ ਪਾਣੀ ਪਾਈਏ।
ਨਹੀਂ, ਮੇਰਾ ਤਾਂ ਆਇਆ ਜੇ ਕਿਤੇ ਬਰਸੀਨ ਮਾੜਾ ਮੋੜ ਰਹਿੰਦਾ ਹੋਵੇ ਉਧਰੋਂ ਫਿਰ ਲਾਉਂਦਿਆਂ ਲਾ ਲਿਆ ਕਿਤੇ।
ਇੱਧਰ ਆ ਕੇ ਦੱਸ।
ਮੈਂ ਇਹ ਮਾਸੀ ਭਰਦਾ
ਉਧਰ ਹੱਥ ਨਾਲ ਬਾਲਟੀ ਨੂੰ ਪਾਣੀ ਪਾਈਏ ਫੁੱਲਾਂ ਨੂੰ।
2 ਮਿੰਟਾਂ 'ਚ ਭਰ ਜਾਣਾ।
ਆਹ ਟੱਬ ਵਾਲਾ ਹੀ ਲੈ ਜਾ ਉਧਰੋਂ।
ਆ ਟੱਬ ਜਿਹੇ ਲੈ ਜਾ।
ਅੱਧਾ ਤਾਂ ਭਰ ਵੀ ਗਿਆ।
ਪਾਣੀ ਤਾਂ ਫਿਰ ਮੈਲ ਦੇ ਘੱਟ ਨਹੀਂ ਸੀ ਪਿਆ ਲੱਗਦਾ।
ਇੱਧਰੋਂ ਨਾ ਮਿੱਟੀ ਪਾਈ ਆ ਥੋੜੀ ਥੋੜੀ ਆ ਖੂੰਜੇ 'ਚ, ਬਾਹਲਾ ਨੀਵਾਂ
ਇਹ ਨਾ ਪਤਾ ਕੀ ਗੱਲ ਆ, ਇਹਦੇ ਭਿੰਡੀਆਂ ਜਦੋਂ ਵੱਡੀਆਂ ਹੋ ਗਈਆਂ ਨਾ ਉਦੋਂ ਸੌਖੀ ਖਿੱਲਰ ਜੂ, ਉਦੋਂ ਵਾਹਣ ਚੋਂ ਲਿਆ ਕੇ ਦੋ ਟੋਕਰੀਆਂ ਛੱਡ ਦਿਆਂਗੇ ਵਿੱਚ ਇਹਦੇ।
ਇੱਥੇ ਜਿਹੀ ਆ, ਉਧਰ ਨੂੰ ਤਾਂ ਹੈ ਨਹੀਂ, ਇੱਥੇ ਹੀ ਖਿਲਾਰਨ ਵਾਲੀ ਆ।
ਆਵੇ ਇੰਨੇ ਕੁ ਥਾਂ 'ਤੇ ਜਾ ਜਿੱਥੇ ਆ ਬੰਦ ਜਿਹਾ ਸੀਗਾ।
ਇੰਨਾ ਨੀਵਾਂ ਬਾਹਲਾ।
ਕੱਲ ਹੋਲੀ ਆ।
ਹੋਲੀ 25 ਦੀ ਕਿ 26 ਦੀ?
24-25 ਦੀ ਆ।
ਕੱਲ੍ਹ ਨੂੰ ਆ। ਅੱਜ ਕਿੰਨੀ ਤਰੀਕ ਆ?
ਕੱਲ
23।
ਫਿਰ ਤਾਂ ਦੂਜਾ ਕੱਲ ਨੂੰ ਤਾਂ ਮੇਰੇ ਹਿਸਾਬ ਨਾਲ ਭਾਵੇਂ ਲੋੜ ਦੌੜ ਕਰਨ ਵਾਲੇ 26 ਤਰੀਕ ਨੂੰ ਤਾਂ ਮੇਰੇ ਹਿਸਾਬ ਨਾਲ ਕਰਨੀਆਂ ਹੀ ਨਹੀਂ ਉਹਨੇ ਜੇ 25 ਨੂੰ ਆ।
ਪਰਸੋਂ ਆ ਫਿਰ ਤਾਂ।
ਨਹੀਂ, 24-25 ਦੀ ਆ।
25 ਦੀ ਆ, ਊਂ ਤਾਂ 25 ਦੀ ਆ, ਮੈਂ ਪੁੰਨਿਆ ਤਾਂ।
ਨਹੀਂ ਜੀ, 24 ਦੀ ਹੋਲੀ ਆ।
ਜੇ ਤਾਂ ਵੇਖ ਲਾਂਗੇ, ਜੇ ਤਾਂ ਇਹ ਬਾਹਲੀ ਮੈਂ ਇਹਨਾਂ ਨੇ ਉਹ ਨਾ ਭੇਜਣਾ ਕਿ ਬਾਈ ਮੁੰਜਾੜ ਭਰਾ ਆਵਾਂਗੇ ਹੋਲੀ ਵਾਲੇ ਦਿਨ।
ਇਹਨਾਂ ਵੀ ਡਾਕਟਰ ਹੀ ਨਾ ਆਵੇ ਹੋਲੀ ਦਾ।
ਨਹੀਂ ਆਊਗਾ। ਬੰਦ ਕਰਦੀਆਂ ਤੇ ਆਵਾਜ਼ ਦਿੱਤੀ ਇਧਰੋਂ।
ਪਰ ਬੂਟੇ ਬਾਰੇ ਬੂਟੇ ਬਣਾ ਪਾ ਫੁੱਲਾਂ ਦੇ ਬੜਾ
ਇੱਧਰ ਪਾਣੀ ਨਿਕਲਣ ਲੱਗ ਗਿਆ।
ਆ ਪਾਣੀ ਓਏ।
ਕਰਦੇ ਬੰਦ।
ਕਰ ਦੇ ਬੰਦ।
ਸਾਰਾ ਪੁਦੀਨਾ ਡਿੱਗ ਗਿਆ। ਪ੍ਰੈਸ਼ਰ ਜ਼ਿਆਦਾ।
ਇਹ ਟੈਂਕੀ ਤੇ ਰੱਖ ਕੇ ਆ ਪੈਪ ਨਾਲ ਲਾ ਦਿਆ ਕਰੋ। ਹਾਂ, ਇਹਦੇ ਨਾਲ ਥੋੜਾ ਲੱਗਿਆ।
ਆਪ ਹੀ ਚੱਕ ਕੇ ਲੈ ਜਾ ਕਿਤੇ, ਉੱਥੇ ਰੱਖਿਆ ਅੰਦਰ ਇਹਨਾਂ ਨੇ।
ਲਓ ਜੀ, ਛਾੜ ਆਪਾਂ ਧੋ ਦਿੱਤੇ ਆ, ਆਪਾਂ ਧੋ ਦਿੱਤੇ ਨੇ ਤਿੰਨ, ਤੇ ਹੁਣ ਆਪਾਂ ਮੈਂ ਕਿਹਾ ਕੰਬਲ ਵੀ ਧੋਈ ਦਈਏ। ਕੰਬਲ ਆਪਾਂ ਧੋ ਲੈਣੇ, ਛਾੜ ਵੀ ਧੋ ਲੈਣੇ ਰਜਾਈਆਂ ਦੇ, ਤੇ ਹੁਣ ਆਪਾਂ ਸੁੱਕਣੇ ਪਾ ਕੇ ਆਵਾਂਗੇ ਕੋਠੇ ਤੇ।
ਮੰਮੀ ਨੇ ਸਾਰੇ ਰਜਾਈਆਂ ਦੇ ਛਾੜ ਤਣੀ ਤੇ ਸੁੱਕਣੇ ਪਾਤੇ ਆ ਕੋਠੇ ਤੇ, ਤੇ ਕੰਬਲ ਉੱਥੇ ਪਾ ਦਿੰਨੇ ਆ।
ਕੰਬਲ ਤਾਂ ਇੱਥੇ ਪਾਉਣਾ ਪੈਣਾ ਕਿਉਂਕਿ ਉਹ ਭਾਰਾ ਬਾਹਲਾ ਤੇ ਮੁੜ ਕੇ ਤਣੀ ਟੁੱਟ ਜੂਗੀ। ਲਓ ਜੀ, ਕੰਬਲ ਆਪਾਂ ਇੱਥੇ ਪਾ ਦਿੱਤਾ ਕਿਉਂਕਿ ਤਣੀ ਤੇ ਭਾਰ ਜ਼ਿਆਦਾ ਹੋ ਜਾਂਦਾ, ਤੇ ਇੱਥੇ ਕਰਕੇ ਆਪਾਂ ਇੱਥੇ ਕੰਧ ਤੇ ਪਾਤਾ ਇਹਨੂੰ। ਤੇ ਹੁਣ ਆਪਾਂ ਦੂਜੇ ਕੱਪੜੇ ਧੋਣੇ ਆ, ਯੂਨੀਫਾਰਮ ਇਹਨਾਂ ਦੀਆਂ ਪਈਆਂ ਧੋਣ ਵਾਲੀਆਂ, ਉਹ ਧੋ ਕੇ ਸੁੱਕਣੇ ਪਾਉਣੇ ਆ।
ਸਾਰੇ ਕੱਪੜੇ ਮੰਮੀ ਨੇ ਅੱਜ ਧੋਤੇ ਆ। ਯੂਨੀਫਾਰਮ ਸਾਡੀ ਵਾਈਟ ਤੇ ਗ੍ਰੇ, ਇਹ ਵੀ ਧੋਤੀਆਂ ਵਾ ਦੋਵੇਂ। ਬੂਟ ਵੀ ਧੋਤੇ ਆ, ਛਾੜ ਵੀ ਧੋਤੇ ਆ। 12 ਵੱਜ ਗਏ ਸਾਨੂੰ ਕੰਮ ਕਰਦਿਆਂ ਨੂੰ, ਲੀੜੇ ਲੱਪਾ ਹੀ ਨਹੀਂ ਮੁੱਕਿਆ ਜੇ। ਅਭੀ ਦੇ ਸਕੂਲ ਵਾਲੇ ਧੋਤੇ, ਮੰਮੀ ਨੇ ਆਪਦੇ ਵੀ ਧੋਤੇ, ਅਭੀ ਦੇ ਸਕੂਲ ਵਾਲੇ।
ਲਓ ਜੀ, ਨੀਤੂ ਅੱਧੇ ਕੱਪੜੇ ਆਪਣੇ ਸੁੱਕ ਗਏ ਨੇ ਤੇ ਅੱਧੇ ਆਪਾਂ ਕੱਪੜੇ ਲਾਹ ਲਿਆਂਦੇ ਨੇ ਤੇ ਅੱਧੇ ਹੁਣ ਨੀਤੂ ਤੈਅ ਮਾਰੂਗੀ। ਯੂਨੀਫਾਰਮ ਸਾਂਭ ਦੇਣਗੇ ਜਿੰਨਾ ਦਿਨ ਨਹੀਂ ਜਾਣਾ, ਹੁਣ ਦਿਨ
ਛੁੱਟੀਆਂ ਹੀ ਛੁੱਟੀਆਂ।
ਓਨੇ ਦਿਨ ਸਾਂਭ ਦੇਣਗੇ ਯੂਨੀਫਾਰਮ। ਤੇ ਇਹਨਾਂ ਦੇ ਬੂਟ ਬਾਟ ਸਾਰੇ ਧੋ ਦਿੱਤੇ ਆ।
ਤੇ ਤੈਅ ਮਾਰਦੀ ਨੇ ਕੱਪੜਿਆਂ ਦੀ, ਤੇ ਉਧਰ ਇਹ ਕੱਪੜੇ ਆਪਾਂ ਲਾਹ ਕੇ ਤੇ ਹੋਰ ਕੱਪੜੇ ਪਾ ਦਿੱਤੇ ਨੇ। ਅੱਜ ਤਾਂ ਕੱਪੜੋ ਕੱਪੜੀ ਹੋਇਆ ਪਿਆ ਕੰਮ। ਬਹੁਤ ਸਾਰੇ ਕੱਪੜੇ ਧੋਤੇ ਅੱਜ। ਤੇ ਆਪਣੀਆਂ ਰਜਾਈਆਂ ਨੂੰ ਧੁੱਪ ਲੱਗ ਗਈ ਤੇ ਹੁਣ ਆਪਾਂ ਇਹਨਾਂ ਨੂੰ ਪੇਟੀ ਦੇ ਵਿੱਚ ਰੱਖ ਦੇਵਾਂਗੇ। ਅੱਧੇ ਕੱਪੜੇ ਕੋਠੇ ਉੱਪਰ ਪਾ ਕੇ ਆਂਦੇ ਆ।
ਆਹ ਲੈ ਲਓ ਭੈਣ ਜੀ, ਦੇਖੋ ਨਵੀਂ ਪਬਲਿਕ ਸਕੂਲ ਦੀ ਕਿੰਨੀ ਸੋਹਣੀ ਸ਼ਰਟ ਹੈ।
ਤੇ ਕੱਲ੍ਹ ਨੂੰ ਆਪਾਂ ਧੋਵਾਂਗੇ, ਬੈੱਡ ਸ਼ੀਟ ਧੋਣ ਵਾਲੀ ਆ।
ਕੱਲ੍ਹ ਨੂੰ ਹੈਪੀ ਹੋਲੀ ਆ।
ਕੱਲ੍ਹ ਨੂੰ ਹੈਪੀ ਹੋਲੀ, ਕੱਲ੍ਹ ਨੂੰ ਨਹੀਂ, ਪਰਸੋਂ ਆ ਹੈਪੀ ਹੋਲੀ।
ਨਹੀਂ, ਕੱਲ੍ਹ ਮੈਂ ਤਾਂ
ਤੇ ਕੱਲ੍ਹ ਨੂੰ ਆਪਾਂ ਬੈੱਡ ਸ਼ੀਟ ਵੀ ਤਾਰ ਕੇ ਧੋ ਦੇਵਾਂਗੇ ਸੁਬਾਹ ਸੁਬਾਹ। ਆ ਵੀ ਬੈੱਡ ਸ਼ੀਟ ਤਾਰ ਲਾਂਗੇ, ਦੋਵੇਂ ਧੋ ਦਾਂਗੇ। ਸਾਰੇ ਮਾਰਦੇ ਕੱਪੜੇ ਤੇ।
ਅੱਜ ਤਾਂ ਸੋਹਣੇ ਸੋਹਣੇ ਮਾਰੂੰਗੀ ਤੈ।
ਤੇ ਉਧਰ ਫਿਲਮ ਚੱਲੀ ਜਾਂਦੀ ਹੈ। ਗਰਮੀਆਂ ਵਾਲੇ ਕੱਪੜੇ ਬੱਚਿਆਂ ਦੇ ਬਾਹਰ ਕੱਢ ਦਈਏ ਤੇ ਜਿਹੜੇ ਸਿਆਲਾਂ ਵਾਲੇ ਆ ਉਹ ਆਪਾਂ ਸਾਂਭਦੇ ਨੇ। ਹਾਂ, ਨੀਤੂ ਦੇ ਇੱਕ ਪਾਸੇ ਰੱਖਦੇ ਨੇ ਤੇ ਅਭੀ ਦੇ ਇੱਕ ਪਾਸੇ ਰੱਖਦੇ ਨੇ ਗਰਮੀ ਚ ਪਾਉਣ ਵਾਲੇ।
ਆ ਸਾਰੇ ਠੰਡ ਵਾਲੇ ਕੱਪੜੇ।
ਇਹ ਆਪਾਂ ਸਾਂਭਦੇ ਨੇ ਤੇ ਆ ਗਰਮੀਆਂ ਵਾਲੇ ਕੱਢ ਦਿੱਤੇ ਬਾਹਰ। ਕੁਛ ਲਿਆਵਾਂਗੇ ਹੁਣ ਨਵੇਂ।
ਅਬ ਹਮ ਇਹ ਹੈਗਾ ਵਾ ਸਾਡਾ ਟਰੰਕ ਕੱਪੜਿਆਂ ਵਾਲਾ।
ਲਓ ਜੀ, ਜਿਹੜਾ ਟਾਈਮ ਹੋ ਚੁੱਕਾ, 2 ਵੱਜ ਚੁੱਕੇ ਨੇ ਤੇ ਆਪਾਂ ਪਾ ਕੇ ਆਉਣੇ ਪੱਠੇ। ਤੇ ਹੁਣ ਆਪਾਂ ਪੱਠੇ ਪਾ ਕੇ ਨਹਾਵਾਂਗੇ। ਅੱਜ ਆਪਣੇ ਜਿਹੜੇ ਸਰਦੀਆਂ ਵਾਲੇ ਕੱਪੜੇ ਉਹ ਆਪਾਂ ਸਾਂਭ ਦੇਵਾਂਗੇ। ਤੇ ਇੱਧਰ ਆ ਗਿਆ ਏਕਮ। ਏਕਮ ਚਾ, ਏਕਮ
ਚਾ ਕਰਦੇ ਚਾ।
ਹੱਸ ਪਿਆ ਕਰ।
ਹਜੇ ਮਨ ਨਹੀਂ ਇਹਦਾ ਹੱਸਣ ਦਾ।
ਕਿਚ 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 ਕਿਚ। ਮੈਂ ਪੱਠੇ ਪਾ ਕੇ ਆਉਣੇ ਨੀ, ਤੂੰ ਚਾਹ ਹੀ ਬਣਾ ਲਾ।
ਬਣਾ ਲੈਣੇ। ਕਿੰਨੇ ਵੱਜ ਗਏ?
2 ਵੱਜਣ ਵਾਲੇ ਆ ਬਸ। ਮੈਂ ਪਾ ਦੇਣ
2 ਵਜੇ ਵਾਲੇ ਤਾਂ ਕੱਪੜੇ ਨਹੀਂ ਅੱਜ ਤਾਂ ਸਾਂਭੇ ਗਏ।
ਤੇ ਹੋਰ ਕੱਪੜਿਆਂ ਦਾ ਕੰਮ ਬਾਹਲਾ। ਮੈਂ ਪੱਠੇ ਪਾ ਕੇ ਤੇ ਫੇਰ ਹੀ ਨਹਾਉਣਾ, ਫੇਰ ਗੰਦੇ ਹੋ ਜਾਈਦਾ, ਤੂੜੀ ਪੈ ਜਾਂਦੀ ਉੱਤੇ। ਆਪਾਂ ਪੱਠੇ ਪਾ ਕੇ ਆਉਣੇ ਆ। ਕਿਵੇਂ ਆ ਮੱਝੋ? ਲੋ ਜੀ, ਆਪਾਂ ਪੱਠੇ ਪਾ ਲਈਏ।
ਲਓ ਜੀ, ਪੱਠੇ ਆਪਾਂ ਪਾ ਦਿੱਤੇ ਨੇ ਤੇ ਗਾਂ ਨੂੰ ਪਾਤੇ ਤੇ ਗਾਂ ਆ ਮੈਨੂੰ ਮਾਰਦੀ ਆ। ਗਾਂ ਨੂੰ ਉਹ ਕਹਿੰਦੇ ਹੁੰਦੇ ਆ, ਗਾਂ ਆਪਣੀ ਉੱਠੀ ਨਹੀਂ, ਜਦੋਂ ਭੁੱਖ ਲੱਗੀ ਉਦੋਂ ਹੀ ਉੱਠਦੀ ਹੁੰਦੀ ਆ। ਤੇ ਪੱਠੇ ਆਪਾਂ ਉਹਨੂੰ ਪਾ ਦਿੱਤੇ ਆ। ਆ ਵੇਖ ਕੇ ਕੀ ਕਰਦੀ ਵੀ ਕੁਛ ਹੁੰਦਾ ਵਾ ਜੇ ਮੈਂ ਤੇਰੇ ਕੋਲੇ ਖੜ ਜੂੰਗੀ। ਤਾਂ ਹੀ ਇਹਨੂੰ ਮੈਂ ਮੱਝ ਨੂੰ ਚੋਂਦੀ ਨਹੀਂ, ਇਹ ਮੈਥੋਂ ਮਿਲਦੀ ਨਹੀਂ। ਆ ਜਾ ਆ ਜਾ, ਚੱਕ ਲਈ ਨਾ ਸੋਟੀ ਮੈਂ। ਤੇ ਅੱਜ ਤੈਨੂੰ ਭੁੱਖ ਲੱਗੀ, ਇਹਨੇ ਆਪੇ ਹੀ ਉੱਠ ਖੜਨਾ। ਪੱਠੇ ਆਪਾਂ ਪਾ ਦਿੱਤੇ ਤੇ ਹੁਣ ਆਪਾਂ ਚੱਲ ਕੇ ਨਹਾਉਣੇ ਆ। ਲਓ ਜੀ, ਜਿਹੜੇ ਆਪਣੇ ਗਲਾਫ ਧੋਤੇ ਸੀ ਰਜਾਈਆਂ ਦੇ, ਉਹ ਆਪਣੇ ਸੁੱਕ ਗਿਆ ਤੇ ਹੁਣ ਆਪਾਂ ਕੋਠੇ ਤੋਂ ਉਤਾਰ ਕੇ ਲਿਆਉਣੇ ਆ। ਤੇ ਇੱਧਰ ਵੀ ਆਪਣੇ ਕੱਪੜੇ ਸਾਰੇ ਸੁੱਕ ਗਏ ਨੇ ਤੇ ਆਪਾਂ ਸਾਰੇ ਚੱਕ ਕੇ ਸਾਂਭਦੇ ਆ, ਤੈਅ ਮਾਰਦੇ ਆ ਸਾਰਿਆਂ ਦੀ। ਤੇ ਆਪਾਂ ਕੋਠੇ ਤੋਂ ਉਤਾਰ ਲਈਏ ਪਹਿਲਾਂ।
ਸੁੱਕ ਗਏ ਸਾਰੇ? ਹੁਣ ਤਾਂ ਵੈਸੇ ਗਰਮੀ ਜੀ ਆ।
ਆਹ ਸਾਡੇ ਮਾੜੇ ਮਾੜੇ ਗਿੱਲੇ ਆ, ਮਗਰੋਂ ਧੋਤੇ ਆ ਨਾ, ਉਹਨਾਂ ਨੂੰ ਕੱਲ੍ਹ ਫੇਰ ਪਾ ਦੂੰ।
ਮੰਮੀ ਤਾਂ ਛਾੜਾਂ ਨਾਲ ਹੀ ਭਰ ਗਈ।
ਹੋਰ ਆਹ ਕਿਵੇਂ ਚੱਕੂੰਗੀ ਮੈਂ ਇੰਨਾ ਕੁਛ?
ਇਹ ਜਾਂ ਫਿਰ ਪਹਿਲਾਂ ਰੱਖੇ ਹੁੰਦੇ ਆ।
ਪਹਿਲਾਂ ਇੱਧਰ ਦੀ ਨਾ ਸੱਟ ਦੇ, ਵੇਖੀਏ ਸੱਟ ਕੇ।
ਹਾਏ, ਮੰਜਾ ਹੈਗਾ ਥੱਲੇ?
ਰੋਕ ਇਹਨੂੰ, ਇਹਨੂੰ ਰੋਕ।
ਮੰਜਾ ਹੈਗਾ ਏ।
ਕੋਲੇ ਕੱਪੜੇ ਜ਼ਿਆਦੇ ਹੋ ਜਾਣੇ ਤੇ ਆਪਾਂ
ਝੱਗੀ ਨੇ ਮਾਰੀ ਛਾਲ ਥੱਲੇ।
ਇੱਥੇ ਵੀ ਸੱਟਦੇ ਨੇ ਅੱਧੇ। ਚਾਚੇ ਦਾ ਕੋਟ ਤੇ ਆ ਨੀਤੂ ਦਾ ਕੋਟ ਗਈ ਨੀਤੂ ਥੱਲੇ।
ਮੈਂ ਤਾਂ ਅੱਜ ਥੱਲੇ ਡਿੱਗੂੰਗੀ। ਆ ਚੱਕ ਡਿੱਗ ਵੀ ਗਈ।
ਤੇ ਆ ਵੀ ਰੱਖ ਦੇ ਕੇ ਫਿਰ ਕੱਲਾ ਕੰਬਲ ਫੜ ਕੇ ਲੈ ਜਾਵਾਂਗੇ।
ਹਾਏ ਕੁੜੀ, ਉਹ ਚੱਕ, ਇਹਨਾਂ ਨੇ ਸਹੀ ਛਾਲ ਮਾਰੀ ਹੈ।
ਅੱਛਾ ਤੂੰ ਨੀਤੂ ਗਲਤ ਮਾਰੀ।
ਮੈਂ ਗਲਤ ਮਾਰਤੀ, ਚੱਲ ਕੋਈ ਨਹੀਂ।
ਮੈਂ ਲੱਕੜ ਰੱਖ ਕੇ ਗਈ ਸੀ, ਮੈਂ ਕਿਹਾ ਉੱਡ ਨਾ ਜਾਵੇ ਥੱਲੇ ਡਿੱਗ ਪਈ।
ਹਾਏ ਹਾਏ, ਕਿੰਨੀ ਉਹ ਨਾ ਧੁੱਪ ਵੀ ਹੈ, ਥੋੜੀ ਥੋੜੀ ਹਵਾ ਜਿਹੀ ਵੀ ਚੱਲਦੀ ਠੰਡੀ ਜਿਹੀ ਹੈ ਨਾ।
ਵਿਚਾਰੀ ਮੇਰੀ ਝੱਗੀ।
ਇਹ ਥੋੜ੍ਹੇ ਥੋੜ੍ਹੇ ਗਿੱਲੇ ਆ, ਇਹਨਾਂ ਨੂੰ ਆਪਾਂ ਕੱਲ੍ਹ ਧੁੱਪੇ
ਇਹਨਾਂ ਦੀ ਤਾਂ ਇੱਥੋਂ ਸਹੀ ਛਾਲ ਵੱਜ ਗਈ।
ਹੁਣ ਆਪਾਂ ਇਹਨਾਂ ਦੀ ਤਹਿ ਮਾਰਦੇ ਆ ਸਾਰਿਆਂ ਦੀ। ਇਹ ਤਹਿ ਮਾਰਦੀ ਆ ਆਪਾਂ ਸਾਰਿਆਂ ਦੀ। ਤਹਿ ਮਾਰ ਕੇ ਤੇ ਆਪਾਂ ਜਿਹਦਾ ਜਿਹਦਾ ਹੈਗਾ ਉਹ ਗਦੇਲੇ ਦੇ ਵਿੱਚ ਪਾ ਕੇ ਰੱਖ ਦਾਂਗੇ।
ਮਾਮਾ ਵੀ ਸਾਡਾ ਬਾਹਰੋਂ ਆ ਗਿਆ ਵਾ।
ਮੇਰਾ ਆ ਗਿਆ ਭਰਾ ਬਾਹਰੋਂ, ਚਾਚੇ ਦਾ ਮੁੰਡਾ, ਤੇ ਆਪਾਂ ਜਾਵਾਂਗੇ ਮਿਲਣ।
ਨਾਲੇ ਉੱਥੇ 30 ਤਰੀਕ ਨੂੰ ਮੇਲਾ ਵਾ।
30 ਤਰੀਕ ਨੂੰ ਜਾਵਾਂਗੇ ਮੇਲੇ ਤੇ।
ਮੈਂ ਮੰਮੀ ਹੁਣਾਂ ਤੋਂ ਪਹਿਲਾਂ ਮਿਲੂੰਗੀ ਮਾਮੇ ਨੂੰ, ਕਿਉਂਕਿ ਮੈਂ 26 ਤਰੀਕ ਤੋਂ ਬਾਅਦ ਆਪਦੇ ਨਾਨਕੀ ਜਾਣਾ ਵਾ।
ਲਓ ਜੀ, ਤੈਅ ਆਪਾਂ ਮਾਰ ਲਈ ਆ ਤੇ ਹੁਣ ਆਪਾਂ ਜਿਹੜੀ ਰਜਾਈ ਦਾ ਛਾੜ ਜਿਹਦਾ ਹੈਗਾ ਵਾ, ਆਪਾਂ ਉਹਦੇ ਵਿੱਚ ਪਾ ਕੇ ਰੱਖ ਦੇਵਾਂਗੇ। ਤੇ ਜਿਵੇਂ ਆਹ ਰਜਾਈ ਆਪਣੀ ਨੀਤੂ ਦੀ, ਤੇ ਆਪਾਂ ਨੀਤੂ ਦੀ ਰਜਾਈ 'ਚ ਹੀ ਛਾੜ ਪਾ ਕੇ ਫਿਰ ਪਤਾ ਲੱਗ ਜਾਂਦਾ ਵੀ ਆਹ ਰਜਾਈ ਦਾ। ਤੇ ਇਹਨੂੰ ਆਪਾਂ ਐਂ ਪੇਟੀ ਦੇ ਵਿੱਚ ਰੱਖ ਦੇਵਾਂਗੇ। ਤੇ ਇਹਨੂੰ ਆਪਾਂ ਚਾਚੇ ਦੀ ਰਜਾਈ 'ਚ ਰੱਖ ਦੇਣਾ, ਫਿਰ ਚੇਤਾ ਰਹਿੰਦਾ।
ਆਹ ਵਧੀਆ ਕੰਮ ਹੈ ਮੰਮੀ।
ਹੋਰ ਤੇ ਫਿਰ ਆ ਇਹਦਾ ਗਦੇਲੇ ਦਾ ਵਾ, ਤੇ ਆ ਗਦੇਲੇ ਦੇ ਵਿੱਚ ਰੱਖ ਦੇਣਾ। ਇਹਨੂੰ ਆਪਾਂ ਹੁਣ ਪੇਟੀ ਦੇ ਵਿੱਚ ਇਸ ਤਰ੍ਹਾਂ ਹੀ ਚੱਕ ਚੱਕ ਕੇ ਰੱਖ ਦੇਵਾਂਗੇ।
ਸਾਰੇ ਛਾੜ ਤੈਅ ਮਾਰਤੇ ਆ, ਕੰਬਲ ਵੀ।
ਲਓ ਜੀ, ਆਹ ਵੀ ਕੰਬਲ ਆਪਾਂ ਸਾਰਾ ਕੁਛ ਆਪਾਂ ਪੇਟੀ ਦੇ ਵਿੱਚ ਰੱਖ ਦੇਵਾਂਗੇ ਰਾਤ ਨੂੰ। ਲਓ ਜੀ, ਕੱਪੜੇ ਆਪਾਂ ਸਾਰੇ ਧੋ ਲਏ ਨੇ ਤੇ ਹੁਣ ਆਪਾਂ ਇਹਨਾਂ ਨੂੰ ਪੈਕ ਕਰਕੇ ਰੱਖ ਦੇਵਾਂਗੇ। ਆ ਨੀਤੂ ਹੋਣਾਂ ਦੇ ਆ ਜਿਹੜੇ ਆਪਾਂ ਰੱਖਣੇ ਆ, ਕੁਛ ਅਜੇ ਰਹਿੰਦੇ ਆ, ਤੇ ਆ ਮੇਰੇ ਆ ਤਿੰਨ ਸੂਟ ਮੋਟੇ, ਇਹ ਵੀ ਆਪਾਂ ਸਾਂਭ ਦੇਵਾਂਗੇ। ਆ ਨੀਤੂ ਹੋਣਾਂ ਦੇ ਆ ਤੇ ਆਪਾਂ ਸਾਰੇ ਇਹਦੇ ਵਿੱਚ ਪਾ ਦੇਵਾਂਗੇ। ਅੱਜ ਤਾਂ ਸਾਰਾ ਦਿਨ ਕੱਪੜਿਆਂ ਤੇ ਹੀ ਲੰਘ ਗਿਆ ਤੇ ਹਜੇ ਸਬਜ਼ੀ ਬਣਾਉਣੀ ਆ। ਲਾ ਪਾ ਦਈਏ। ਤੇ ਇੱਥੇ ਹੀ ਆਪਾਂ ਵੀਡੀਓ the and ਕਰਦੇ ਆਂ। ਮਿਲਦੇ ਆਂ ਅਗਲੇ ਕੱਲ੍ਹ ਨੂੰ ਹੋਰ ਬਲੌਗ ਦੇ ਨਾਲ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਐਂਡ ਤਾਈਂ ਜ਼ਰੂਰ ਦੇਖਿਆ ਕਰੋ। ਤੇ ਮਿਲਦੇ ਆਂ ਅਗਲੇ ਹੋਰ ਬਲੌਗ। Bye bye.